ਹਾਂਜੀ, ਉਹ ਸੋਸ਼ਲ ਮੀਡੀਆ ਤੇ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਉਹਦੀ ਖਬਰ ਆਈ ਆ। ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ, ਜਿਸ 'ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਡਾਂਗਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਸੰਬੰਧੀ ਹਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ। ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਧ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ ਕੋਈ ਸੁਓ ਮੋਟੋ ਵੀ ਲਿੱਤਾ ਜਾਏਗਾ ਬਿਨਾਂ ਦਰਖਾਸਤ ਤੋਂ ਕਾਰਵਾਈ?
ਹਾਂਜੀ, ਸਾਨੂੰ ਮੈਂ ਉਹ ਦੇਖ ਰਿਹਾ ਵੀ ਜੇ ਉਸ 'ਚ ਗੱਡੀ ਨੰਬਰ ਜਾਂ ਕੁਛ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਕੋਲ ਵੀ ਉਸਦਾ ਬੰਦੇ ਦਾ ਜਿਹਦੇ ਸੱਟਾਂ ਲੱਗੀਆਂ ਗਈਆਂ, ਜੇ ਉਹਦਾ ਕੋਈ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ, ਅਸੀਂ ਉਹ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਕੰਪਲੇਂਟ ਸਾਹਮਣੇ ਨਹੀਂ ਆਇਆ ਜੀ?
ਐਕਚੁਅਲੀ ਮੈਂ ਹਜੇ ਤੱਕ ਇੱਥੇ ਡਿਊਟੀ 'ਤੇ ਸੀਗੇ ਅਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਮੈਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਅਤੇ ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ, ਅਸੀਂ ਉਹਦੇ ਉਹਦੀ ਉਹਦੀ ਬਿਆਨਾਂ ਦੇ ਆਧਾਰ 'ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਜਲਦ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ ਭਾਜੀ।
ਹਾਂਜੀ, ਉਹ ਸੋਸ਼ਲ ਮੀਡੀਆ 'ਤੇ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਉਹਦੀ ਖਬਰ ਆਈ ਆ। ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ, ਜਿਸ 'ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਡਾਂਗਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਸੰਬੰਧੀ ਹਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ। ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਧ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ ਕੋਈ ਸੁਓ ਮੋਟੋ ਵੀ ਲਿੱਤਾ ਜਾਏਗਾ ਬਿਨਾਂ ਦਰਖਾਸਤ ਤੋਂ ਕਾਰਵਾਈ?
ਹਾਂਜੀ, ਸਾਨੂੰ ਮੈਂ ਉਹ ਦੇਖ ਰਿਹਾ ਵੀ ਜੇ ਉਸ 'ਚ ਗੱਡੀ ਨੰਬਰ ਜਾਂ ਕੁਛ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਕੋਲ ਵੀ ਉਸਦਾ ਬੰਦੇ ਦਾ ਜਿਹਦੇ ਸੱਟਾਂ ਲੱਗੀਆਂ ਗਈਆਂ, ਜੇ ਉਹਦਾ ਕੋਈ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ, ਅਸੀਂ ਉਹ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਕੰਪਲੇਂਟ ਸਾਹਮਣੇ ਨਹੀਂ ਆਇਆ ਜੀ?
ਐਕਚੁਅਲੀ ਮੈਂ ਹਜੇ ਤੱਕ ਇੱਥੇ ਡਿਊਟੀ 'ਤੇ ਸੀਗੇ ਅਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਮੈਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਅਤੇ ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ, ਅਸੀਂ ਉਹਦੇ ਉਹਦੀ ਉਹਦੀ ਬਿਆਨਾਂ ਦੇ ਆਧਾਰ 'ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਜਲਦ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ ਭਾਜੀ।
ਹਾਂਜੀ, ਉਹ ਸੋਸ਼ਲ ਮੀਡੀਆ 'ਤੇ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਉਹਦੀ ਖਬਰ ਆਈ ਆ। ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ, ਜਿਸ 'ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਡਾਂਗਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਸੰਬੰਧੀ ਹਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ। ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਧ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ ਕੋਈ ਸੁਓ ਮੋਟੋ ਵੀ ਲਿੱਤਾ ਜਾਏਗਾ ਬਿਨਾਂ ਦਰਖਾਸਤ ਤੋਂ ਕਾਰਵਾਈ?
ਹਾਂਜੀ, ਸਾਨੂੰ ਮੈਂ ਉਹ ਦੇਖ ਰਿਹਾ ਵੀ ਜੇ ਉਸ 'ਚ ਗੱਡੀ ਨੰਬਰ ਜਾਂ ਕੁਛ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਕੋਲ ਵੀ ਉਸਦਾ ਬੰਦੇ ਦਾ ਜਿਹਦੇ ਸੱਟਾਂ ਲੱਗੀਆਂ ਗਈਆਂ, ਜੇ ਉਹਦਾ ਕੋਈ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ, ਅਸੀਂ ਉਹ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਕੰਪਲੇਂਟ ਸਾਹਮਣੇ ਨਹੀਂ ਆਇਆ ਜੀ?
ਐਕਚੁਅਲੀ ਮੈਂ ਹਜੇ ਤੱਕ ਇੱਥੇ ਡਿਊਟੀ 'ਤੇ ਸੀਗੇ ਅਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਮੈਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਅਤੇ ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ, ਅਸੀਂ ਉਹਦੇ ਉਹਦੀ ਉਹਦੀ ਬਿਆਨਾਂ ਦੇ ਆਧਾਰ 'ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਜਲਦ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ ਭਾਜੀ।
ਹਾਂਜੀ, ਉਹ ਸੋਸ਼ਲ ਮੀਡੀਆ 'ਤੇ ਵੀ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਇਹਦੀ ਖਬਰ ਆਈ ਆ, ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ, ਜਿਸ 'ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਅ, ਡਾਂਗਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਸੰਬੰਧੀ ਹਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ। ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਧ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ, ਕੋਈ ਸੁਓ ਮੋਟੋ ਵੀ ਲਿੱਤਾ ਜਾਏਗਾ ਬਿਨਾਂ ਦਰਖਾਸਤ ਤੋਂ ਕਾਰਵਾਈ?
ਹਾਂਜੀ, ਅ, ਸਾਨੂੰ ਮੈਂ ਉਹ ਦੇਖ ਰਿਹਾ ਵੀ ਜੇ ਉਸ 'ਚ ਗੱਡੀ ਨੰਬਰ ਜਾਂ ਕੁਝ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਕੋਲ ਵੀ ਉਸ ਦਾ ਅ, ਬ- ਬੰਦੇ ਦਾ ਜਿਹਦੇ ਸੱਟਾਂ ਲੱਗੀਆਂ ਗਈਆਂ, ਜੇ ਉਹਦਾ ਕੋਈ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ। ਅਸੀਂ ਉਹ, ਅ, ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਕੰਪਲੇਂਟ ਸਾਹਮਣੇ ਨਹੀਂ ਆਇਆ ਜੀ?
ਐਕਚੁਅਲੀ ਮੈਂ ਹਜੇ ਤੱਕ ਇੱਥੇ ਡਿਊਟੀ ਤੇ ਸੀਗੇ ਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਮੈਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਤੇ ਅ, ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ, ਅਸੀਂ ਉਹਦੇ ਖਿ- ਅ, ਉਹਦੀ ਉਹਦੀ ਬਿਆਨਾਂ ਦੇ ਆਧਾਰ ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਅ, ਜਲਦ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਠੀਕ ਹੈ ਭਾਜੀ।